ਤੇ ਤੁਸੀਂ ਕਿਸੇ ਕੋਲੋਂ ਭੈਣ ਜੀ ਮੰਗ ਨਹੀਂ ਕੀਤੀ?
ਮੰਗਾ ਜਿਹਦਾ ਅੱਗੇ ਪਾਣੀ ਆਇਆ ਪਿਛਲੇ ਸਾਲ, ਕੁਛ ਨਹੀਂ ਸਾਨੂੰ ਰੁਪਈਆ ਮਿਲਾ।
ਅੱਛਾ। ਹੂੰ।
ਜਿਹੜੇ ਕੋਈ ਤਗੜੇ ਨੇ ਉਹਨਾਂ ਨੂੰ ਮਿਲ ਗਿਆ, ਸਾਨੂੰ ਗਰੀਬਾਂ ਨੂੰ ਤਾਂ ਨਹੀਂ ਮਿਲਾ।
ਅੱਛਾ।
ਇੱਥੇ ਹੁਣ ਸਾਡੀ ਫਿਰ ਸਬਜ਼ੀ ਖੜੀ ਸੀ, ਪੱਠੇ ਹੀ ਹੁਣ ਲੋਕਾਂ ਦੇ ਬੰਨਾਂ ਤੇ ਕਰਦੇ ਫਿਰਨੇ।
ਹੂੰ। ਹੂੰ, ਸਬਜ਼ੀ ਕਾਹਦੀ ਬੀਜੀ ਸੀ?
ਮੈਂ ਟਿੰਡੇ ਤੇ ਗੁਆਰਾ ਹੈਗਾ।
ਅੱਛਾ।
ਹਾਂ,
ਦੁਬਾਰਾ ਪਿੰਡ ਸਬਜ਼ੀ ਮਤਲਬ ਲਾਈ ਰੱਖੀ ਨੇ।
ਠੀਕ ਹੈ।
ਲਾਈ ਰੱਖੀਦਾ।
ਕੁਛ ਨਹੀਂ ਬਚਿਆ?
ਨਾ, ਕੁਛ ਨਹੀਂ ਬਸ।
ਠੀਕ ਹੈ।
ਜੀ ਨਹੀਂ ਕਰਦਾ ਆਉਣ ਤੇ।
ਹੂੰ।
ਬਾਹਰ ਤੇ ਕੀ ਕਰੀਏ?
ਹੂੰ।
ਮੈਂ ਆਪ ਬਾਹਰ ਰਹਿੰਦੀ, ਕੰਮ ਹੁੰਦਾ ਨਹੀਂ, ਦੋਵੇਂ ਕੁੜੀਆਂ ਨੇ, ਮੁੰਡਾ ਹੈਗਾ ਕੋਈ ਨੀ।
ਹੂੰ।
ਤੇ ਰੋਣਾ ਹੀ ਹੈ ਵੀਰ।
ਦੇਖੋ ਮਿੱਤਰੋ, ਜਿਹੜੇ ਸਰਹੱਦੀ ਲੋਕ ਨੇ, ਜਿਹੜੇ ਬਾਰਡਰ ਤੇ ਰਹਿੰਦੇ ਨੇ, ਜਿਵੇਂ ਪਿੰਡ ਗਜਨੀ ਵਾਲਾ ਜਾਂ ਹੋਰ ਇੱਥੇ ਆਸੇ-ਪਾਸੇ ਪਿੰਡ ਲੱਗਦੇ ਨੇ, ਉਹਨਾਂ ਨੂੰ ਰੋਜ਼ ਹੀ ਕੁਦਰਤੀ ਆਫਤਾਂ ਦੀ ਮਾਰ ਸਹਿਣੀ ਪੈਂਦੀ। ਤੁਸੀਂ ਦੇਖ ਸਕਦੇ ਹੋ ਇਹ ਸਤਲੁਜ ਦਰਿਆ ਦਾ ਪਾਣੀ ਆ ਤੇ ਇੱਥੇ ਵੱਡੇ ਪੱਧਰ ਤੇ ਲੋਕਾਂ ਦਾ ਨੁਕਸਾਨ ਹੋਇਆ। ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਪਾਰ ਡੁੱਬ ਚੁੱਕੀਆਂ ਨੇ, ਕਿਉਂਕਿ ਇਹ ਸਰਹੱਦੀ ਇਲਾਕਾ, ਦਰਿਆਈ ਇਲਾਕਾ। ਇਹ ਜਿਹੜਾ ਤੁਸੀਂ ਦਰਿਆ ਦੇਖਦੇ ਪਏ ਹੋ, ਸਤਲੁਜ ਦਰਿਆ ਦਾ ਪਾਣੀ ਆ ਰਿਹਾ। ਤੇ ਸਾਡੇ ਨਾਲ ਇੱਥੋਂ ਦੇ ਪਿੰਡ ਦੇ ਵਾਸੀ ਨੇ, ਵਸਨੀਕ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਇੱਧਰ ਕਿੰਨੀ ਕੁ ਜ਼ਮੀਨ ਡੁੱਬ ਚੁੱਕੀ ਜਿਹੜਾ ਨੁਕਸਾਨ ਹੋਇਆ?
ਇੱਧਰ ਆ ਚਾਰ ਪੰਜ ਸੌ ਕਿੱਲਾ ਤਾਂ ਇਸ ਪਾਸੇ ਡੁੱਬ ਗਈ ਸਾਰੀ ਜੀ, ਇਸ ਏਰੀਏ ਚ।
ਅੱਛਾ।
ਉਹ ਤਾਰ ਤੋਂ ਲੈ ਕੇ ਅੱਜ ਤੱਕ ਡੁੱਬੀ ਹੈ।
ਹੂੰ।
ਆ ਬੰਨ ਤੋਂ ਪਰੇ ਵੀ ਪਾਣੀ ਫਿਰਦਾ ਹੈ।
ਅੱਛਾ।
ਇੱਧਰ ਥੋੜਾ ਬਚਾ ਰਹਿ ਗਿਆ, ਬਾਕੀ ਤਾਂ ਸਾਰੇ ਪਾਣੀ ਫਿਰ ਗਏ।
ਹੂੰ।
ਹਾਂ, ਨੁਕਸਾਨ ਤਾਂ ਕਾਫੀ ਹੈ, ਝੋਨੇ 'ਚ ਪਾਣੀ ਫਿਰਦਾ, ਕਾਫੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋ ਗਿਆ? ਹੂੰ, ਝੋਨਾ ਡੁੱਬ ਗਿਆ?
ਹਾਂ ਜੀ, ਝੋਨੇ ਇੱਧਰ ਤਾਂ ਡੁੱਬੇ ਪਏ ਨੇ ਸਾਰੇ ਜਿੰਨੇ, ਤੇ ਆ ਉਹ ਤਾਂ ਉੱਚੀ ਥਾਂ ਥੋੜੇ ਬਚੇ ਹੋਏ ਨੇ, ਬਾਕੀ ਤਾਂ ਠੀਕ ਨੇ ਸਾਰੇ।
ਅੱਛਾ। ਹੂੰ।
ਤੇ ਪਾਣੀ ਜ਼ਿਆਦਾ ਆ ਗਿਆ ਤਾਂ ਫਿਰ ਤਾਂ ਇਹ ਵੀ ਡੁੱਬ ਜਾਣਗੇ ਜੀ।
ਟਰੈਕਟਰ ਵੀ ਖੜੇ ਪਾਰ,
ਅੱਛਾ।
ਬਸ ਟਰੈਕਟਰ ਬਹੁਤ ਖੜੇ, ਪੰਦਰਾਂ ਵੀਹ ਟਰੈਕਟਰ ਕਮ ਸੇ ਕਮ ਪਾਰ ਖੜੇ ਨੇ।
ਟਰੈਕਟਰ ਵੀ ਆ, ਟਰੈਕਟਰ ਜੀ ਖੜੇ ਬਾਹਰ
ਅੱਛਾ।
ਪਾਰ।
ਹਾਂਜੀ, ਬੰਨਾਂ ਤੇ ਰੱਖੇ ਖੜੇ ਕੀਤੇ ਹੋਏ ਨੇ, ਕੋਈ ਚੌਕੀ, ਕੋਈ ਕਹਿੰਦੇ ਮਤਲਬ
ਪਾਣੀ ਜ਼ਿਆਦਾ ਆ ਕੇ
ਹੂੰ।
ਸੜਕਾਂ ਦੇ ਉੱਚੀ ਥਾਂ ਤੇ ਖੜੇ ਕੀਤੇ ਹੋਏ ਨੇ।
ਅੱਛਾ।
ਹਾਂਜੀ, ਬੜਾ ਨੁਕਸਾਨ।
ਤੇ ਪਿਛਲੇ ਸਾਲ ਵੀ ਹੜ੍ਹ ਆਏ ਸੀ ਜਾਂ ਉਦੋਂ ਪਿਛਲੇ ਸਾਲ ਆਏ ਸੀ?
ਉਦੋਂ ਪਿਛਲੇ ਸਾਲ ਤਾਂ ਜ਼ਿਆਦਾ ਹੀ ਨੁਕਸਾਨ ਹੋ ਗਿਆ ਸੀ।
ਅੱਛਾ।
ਹਾਂ, ਦੋ ਸਾਲ ਹੋ ਗਏ ਪਿੱਛੇ ਤਾਂ ਜ਼ਿਆਦਾ ਆ, ਸਾਰਾ ਏਰੀਆ ਪਾਣੀ ਨਾਲ ਭਰ ਗਿਆ ਸੀ।
ਹੂੰ, ਤੁਹਾਡਾ ਕਿਹੜਾ ਪਿੰਡ?
ਮੇਰਾ ਪਿੰਡ ਗਜਨੀ ਵਾਲਾ ਜੀ, ਦੋ ਨੰਬਰ ਤੱਕ।
ਅੱਛਾ। ਤੇ ਸਰਕਾਰ ਇੱਥੇ ਕੋਈ ਸਹਾਇਤਾ ਕਰਦੀ ਜਾਂ ਨਹੀਂ?
ਸਹਾਇਤਾ ਸਾਨੂੰ ਤਾਂ ਕੋਈ ਅਜੇ ਤੱਕ ਮਿਲੀ ਨਹੀਂ ਜੀ।
ਅੱਛਾ।
ਹਾਂ, ਅਸੀਂ ਤਾਂ ਇਵੇਂ ਤੁਰੇ ਫਿਰਦੇ ਹਾਂ, ਲੋਕੀ ਬੜੇ ਪਰੇਸ਼ਾਨ ਨੇ।
ਹੂੰ। ਅੱਛਾ।
ਆ ਬੇੜਾ ਤੇ ਜਾਂਦੇ, ਬੇੜਾ ਰੁੜ ਜਾਂਦਾ, ਉਹ ਜਾ ਲੱਗਦਾ, ਫਿਰ ਖਿੱਚ ਖੁੱਚ ਕੇ ਬਾਂਹ ਲੈ ਜਾਂਦੇ ਨੇ, ਉੱਥੋਂ ਪਾਉਂਦੇ ਨੇ, ਫਿਰ ਇੱਥੇ ਆ ਕੇ ਲੱਗਦਾ ਮਸੇ ਬੇੜਾ।
ਹੂੰ। ਅੱਛਾ।
ਬੜੀ ਦੁਨੀਆ ਪਰੇਸ਼ਾਨ, ਸੱਤਰ ਅੱਸੀ ਬੰਦਾ ਹੁੰਦਾ ਵਿੱਚ ਉਹਨਾਂ ਦਾ, ਸਮ- ਪਾ- ਪੱਠੇ ਵਗੈਰਾ ਜੋ ਵੀ ਹੈ, ਅਰਬੀ ਵਗੈਰਾ ਜੋ ਵੀ ਫਸਲ ਪੱਟਦੇ ਨੇ, ਉਹ ਸਾਰੀ ਇੱਧਰ ਇੱਥੇ ਲਾ ਕੇ।
ਹੂੰ। ਹੂੰ। ਉਨਾਸੀ ਸਾਲ ਹੋ ਗਏ ਨੇ ਆਜ਼ਾਦੀ ਦਾ, ਉਨਾਸੀਵਾਂ ਸਾਲ ਦੀ ਜਿਹੜੀ ਆ ਸਾਲਗਿਰਾ ਮਨਾਈ ਗਈ।
ਸਾਡੇ ਤਾਂ ਪਿਓ ਦਾਦੇ ਵੀ ਇੱਥੇ ਤੁਰ ਗਏ ਨੇ, ਇਸੇ ਤਰ੍ਹਾਂ ਹੀ ਹਾਲਤ ਰਹੀ ਹੈ, ਕੋਈ ਸੁਧਾਰ ਨਹੀਂ ਹੋਇਆ।
ਹੂੰ।
ਪੁਲ ਵਾਸਤੇ ਪਤਾ ਨਹੀਂ ਕਿੰਨੀਆਂ ਮੰਗਾਂ ਕੀਤੀਆਂ ਨੇ ਇਹਨਾਂ ਨੇ, ਕੋਈ ਨਹੀਂ ਸੁਣਦਾ ਕਿਸੇ ਨੂੰ।
ਅੱਛਾ। ਅੱਛਾ। ਜਿੰਨੀਆਂ ਵੀ ਸਰਕਾਰੀਆਂ ਸਰਕਾਰਾਂ ਆਈਆਂ ਨੇ, ਤੁਸੀਂ ਮੰਗ ਕਰਦੇ ਰਹਿੰਦੇ ਹੋ ਪੁਲ ਦੀ?
ਸੁਣਾਈ ਕੋਈ ਨਹੀਂ, ਆਉਂਦੇ ਨੇ ਆਉਂਦੇ ਨੇ, ਉਹ, ਅਮ, ਪੁਲ ਤਾਂ ਮੰਗ ਤਾਂ ਹਰ ਵਾਰੀ ਕਰਦੇ ਨੇ, ਬਾਕੀ ਕੋਈ ਸੁਣਦਾ ਨਹੀਂ ਕਿਸੇ ਦੀ ਇੱਥੇ।
ਹੂੰ।
ਹੂੰ।
ਤੇ ਇੱਕ ਵਾਰੀ ਵਾਅਦਾ ਕਰ ਜਾਂਦੇ ਨੇ, ਮੁੜ ਕੇ ਬਸ ਪੰਜ ਸਾਲ ਭੁੱਲ ਜਾਂਦੇ ਨੇ,
ਫੋਟੋ ਖਿਚਾ ਕੇ ਚਲੇ ਜਾਂਦੇ ਨੇ।
ਅੱਛਾ ਬਾਈ ਜੀ, ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਫੋਟੋ ਖਿਚਾ ਲੈਂਦੇ ਨੇ ਬਾਕੀ।
ਬਹੁਤ ਜ਼ਿਆਦਾ ਨੁਕਸਾਨ ਜੀ, ਬਹੁਤ ਬਹੁਤ।
ਅੱਛਾ, ਤੇ ਟਰੈਕਟਰ ਵੀ ਲੋਕਾਂ ਦੇ ਰੁੜੇ ਨੇ?
ਹਾਂਜੀ ਹਾਂਜੀ, ਨਹੀਂ ਰੁੜੇ ਨਹੀਂ ਜੀ, ਚੱਲ ਰੋਡ ਚੱਲੇ ਪਾਕਿਸਤਾਨ ਵੱਲੇ,
ਨੇ ਟਰੈਕਟਰ ਤਾਂ ਅੱਗੇ ਬਚੇ ਉੱਚੀ ਥਾਂ ਤੇ ਖੜੇ ਕੀਤੇ ਪਏ ਨੇ, ਰੁੜ ਸਕਦੇ ਨੇ ਪਾਣੀ
ਅੱਛਾ।
ਪਰ ਅੱਗੋਂ ਬੇੜਾ ਮੋੜ ਲਿਆਂਦਾ,
ਜ਼ਿਆਦਾ
ਹੂੰ।
ਬਚਾਅ ਹੋ ਗਿਆ। ਪੰਜ ਸੱਤ ਜਾਣੇ ਵੀ ਸੀ ਵਿੱਚ ਤੇ ਬਚਾਅ ਹੋ ਗਿਆ।
ਅੱਛਾ, ਬਚਾਅ। ਹੂੰ।
ਜ਼ਿਆਦਾ ਆ ਗਿਆ ਤਾਂ ਰੁੜ ਵੀ ਜਾਂਦੇ ਨੇ,
ਅੱਛਾ,
ਹਾਂਜੀ,
ਕੀ ਕਹਿ ਸਕਦੇ।
ਠੀਕ ਹੈ।
ਬਾਕੀ ਇੱਥੇ ਜਿੰਨੇ ਵੀ ਲੀਡਰ ਆਉਂਦੇ ਨੇ ਫੋਟੋ ਖਿਚਾ ਕੇ ਚਲੇ ਜਾਂਦੇ। ਕੋਈ ਪੁਲ ਦਾ ਪ੍ਰਬੰਧ ਕਰਨ, ਬੰਦੇ ਗਰੀਬ ਨੇ, ਸਾਰੀ ਗਰੀਬ ਜਨਤਾ ਬੈਠੀ ਏ ਤੇ ਆ ਕੇ ਉਹਨਾਂ ਦਾ ਵੀ ਪੁਲ ਤੇ ਗੌਰਮੈਂਟ ਦਾ ਕਿੱਡੇ ਕੁ ਵੱਡਾ ਕੰਮ ਹੈਗਾ ਜਿਹੜਾ ਪੁਲ ਬਣਾ ਬਣਾਇਆ ਜਾਵੇ, ਕੋਈ ਵੱਡੀ ਗੱਲ ਨਹੀਂ ਗੌਰਮੈਂਟ ਵਾਸਤੇ ਤਾਂ, ਪਰ ਗੌਰਮੈਂਟ ਕੋਈ ਵੇਂਹਦੀ ਨਹੀਂ, ਸੋਚਦੀ ਨਹੀਂ।
ਹੂੰ। ਅੱਛਾ। ਹੂੰ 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 ਹੂੰ।
ਕਿੰਨੇ ਰਾਣਾ ਸਾਹਿਬ ਕਿੰਨੀ ਵਾਰੀ ਜਿੱਤੇ ਨੇ, ਇੱਥੇ ਆਉਂਦੇ ਰਹੇ ਨੇ, ਕੋਈ ਨੇ ਗੱਲਬਾਤ ਹੀ ਕੋਈ ਨਹੀਂ ਕੀਤੀ।
ਅੱਛਾ, ਨਹੀਂ ਹੁਣ ਤਾਂ ਇਨਕਲਾਬੀਆਂ ਦੀ ਸਗੋਂ ਸਰਕਾਰ ਆਈ, ਉਹਨਾਂ ਅੱਗੇ ਮੰਗ ਨਹੀਂ ਕੀਤੀ?
ਉਹ ਉਹਨਾਂ ਮੈਂ ਨਾ ਇੱਥੇ ਆ ਕੇ ਨਹੀਂ ਆਏ।
ਅੱਛਾ, ਉਹ ਆਏ ਨਹੀਂ ਗੇ।
ਇਹ ਆਉਣ ਸਗੋਂ ਇਹਦਾ ਨੇ ਕੋਈ ਦੇਣ ਇੱਥੇ ਆ ਕੇ ਪੁਲ ਬਣਾਉਣ ਵਿਚਾਰਿਆਂ ਦਾ, ਚੰਗੀ
ਹੂੰ।
ਜਦੋਂ ਪਾਣੀ ਆਉਂਦਾ
ਗੱਲ ਏ।
ਨਹੀਂ ਗੱਟੇ ਵੀ ਨਹੀਂ ਉਹਨਾਂ ਨੇ ਭੇਜੇ ਫਿਰ ਐਤਕੀ?
ਗੇੜਾ ਮਾਰ
ਗੱਟੇ ਦਾ ਪਤਾ ਨਹੀਂ ਯਾਰ, ਮੈਂ ਤਾਂ ਝੂਠ ਮਾਰੀ ਜਾਵਾਂ, ਗੱਟੇ ਦੇ ਗਏ ਨੇ ਕਿ ਨਹੀਂ।
ਅੱਛਾ, ਵੀ ਖਾਲੀ ਗੱਟੇ ਹੀ ਭੇਜ ਦਿੰਦੇ।
ਖਾਲੀ ਗੱਟੇ ਆਹ ਗੱਲਾਂ ਫੋਟੋ ਲਵਾ ਕੇ ਚੱਲ ਜਾਂਦਾ, ਕੀ ਫਾਇਦਾ।
ਹੂੰ।
ਆ ਗੱਟੇ ਇਹਨੇ ਰੱਖੇ ਨੇ।
ਬਾਈ ਜੀ, ਕੀ ਕਹੋਗੇ ਜਿਹੜਾ ਇੰਨਾ ਨੁਕਸਾਨ ਹੋਇਆ ਜਾਂ ਗਰੀਬ ਬੰਦੇ ਜਿਹਨੇ ਕਿਤੇ ਢਾਈ ਕਿੱਲੇ ਪੈਲੀ, ਤਿੰਨ ਕਿੱਲੇ ਪੈਲੀ, ਜਿਹਦਾ ਝੋਨਾ ਹੀ ਡੁੱਬ ਗਿਆ, ਤੇ ਉਹ ਫਿਰ ਕੀ ਖਾਊਗਾ?
ਬਾਈ ਜੀ, ਉਹਨਾਂ ਦੇ ਵਾਸਤੇ ਤਾਂ ਜ਼ਰੂਰੀ ਹੈ ਕੁਛ ਨਾ ਕੁਛ ਸਰਕਾਰ ਕਰੇ।
ਹੂੰ।
ਇੰਤਕਲਾਬ ਜਿਹੜੀ ਹੈ ਸਰਕਾਰ, ਜਿਵੇਂ ਆਪਾਂ ਕਹਿੰਦੇ ਆ ਵੀ ਪਾਰ ਸੌ ਏਕੜ, ਡੇਢ ਸੌ ਏਕੜ, ਹਜ਼ਾਰਾਂ ਏਕੜ ਡੁੱਬ ਗਈ ਹੈ, ਜਿਵੇਂ ਝੋਨੇ 'ਚ ਪਾਣੀ ਪਾਕਿਸਤਾਨ ਵੱਲੇ ਫਿਰਦਾ ਸਾਰਾ ਹੀ ਟੋਟਲ ਹੀ।
ਅੱਛਾ। ਹੂੰ। ਅੱਛਾ, ਠੀਕ ਹੈ।
ਹਾਂਜੀ ਸਰ। ਹਾਂ।
ਤੇ ਹੁਣ ਇੱਥੇ ਕੋਈ ਫੌਜਾ ਸਰਾਰੀ ਬਣੇ ਨੇ ਬਾਈ ਜੀ, ਤੇ ਉਹ ਇੱਥੇ ਆਏ ਨੇ ਕਿ ਨਹੀਂ?
ਨਹੀਂ ਹੈ।
ਨਹੀਂ ਆਏ।
ਦਰਿਆ ਤੇ ਤਾਂ ਨਹੀਂ ਆਏ, ਪਿੱਛੇ ਤਾਂ ਜ਼ਰੂਰ ਆਏ ਨੇ, ਇੱਧਰ ਦਰਿਆ ਤੇ ਨਹੀਂ ਅਜੇ ਤੱਕ ਵੇਖੇ ਜਾਂਦਾ।
ਅੱਛਾ। ਹੂੰ।
ਹਾਂ, ਪਿੱਛੇ ਤਾਂ ਪਿੰਡ ਤਾਂ ਆਉਂਦੇ ਰਹਿੰਦੇ ਨੇ ਕੋਈ ਨਾ ਕੋਈ ਕੰਮ, ਇੱਥੇ ਦਰਿਆ ਤੇ ਅਜੇ ਨਹੀਂ ਪੁੱਜੇ ਜਦੋਂ ਦਾ ਪਾਣੀ ਆਇਆ।
ਅੱਛਾ, ਪਿੱਛੇ ਆਏ, ਦਰਿਆ ਤੇ ਨਹੀਂ ਆਏ। ਅੱਛਾ, ਕੋਈ ਸਹੂਲਤ ਭੇਜੀ ਹੋਵੇ, ਬੇੜਾ, ਕੋਈ ਸਮੱਗਰੀ, ਕੋਈ ਰਾਹਤ ਸਮੱਗਰੀ?
ਬੇੜਾ ਤੇ ਇਹਨਾਂ ਨੇ ਆਪ ਹੀ ਪਿੰਡ ਵਾਲਿਆਂ ਰਿਪੇਅਰ ਕੀਤਾ ਜੇ, ਆਏ ਸੀ ਮਿਸਤਰੀ ਕਰ ਗਏ ਨੇ ਰਿਪੇਅਰ ਤੇ ਉਹ ਟੀਨ ਟੂਨ ਲਾ ਕੇ ਚਲੇ ਗਏ ਨੇ, ਵਧੀਆ ਬਣਾ ਗਏ ਨੇ ਬੇੜਾ।
ਹੂੰ। ਅੱਛਾ, ਪਿੰਡਾਂ ਵਾਲਿਆਂ ਨੇ ਆਪ ਹੀ ਰਿਪੇਅਰ ਕੀਤਾ।
ਆਪ ਹੀ ਕਰਵਾਇਆ ਜੀ ਰਿਪੇਅਰ।
ਠੀਕ ਹੈ। ਦੇਖੋ ਮਿੱਤਰੋ, ਜਿਹੜਾ ਬੇੜਾ ਵੀ ਰਿਪੇਅਰ ਕੀਤਾ ਗਿਆ, ਉਹ ਇੱਥੇ ਪਿੰਡ ਵਾਲਿਆਂ ਨੇ ਬੇੜਾ ਰਿਪੇਅਰ ਕੀਤਾ, ਤੇ ਇਹ ਲੋਕ ਕਹਿ ਰਹੇ ਨੇ ਵੀ ਇੱਥੇ ਫੌਜਾ ਸਰਾਰੀ ਆਏ ਨੇ, ਪਰ ਪਿੰਡ ਦੇ ਵਿੱਚ ਆਏ ਨੇ, ਦਰਿਆ ਤੇ ਕੋਈ ਵੀ ਹਾਲਾਤ ਨਹੀਂ ਵੇਖੇ ਗਏ, ਕਿਉਂਕਿ ਇਹ ਜਿਹੜਾ ਬਾਰਡਰ ਬੈਲਟ ਆ, ਇੱਥੇ ਇੱਕ ਤੋਂ ਦੋ ਸਾਲਾਂ ਬਾਅਦ ਹੜ੍ਹ ਆ ਜਾਂਦੇ ਨੇ। ਜਿਵੇਂ ਹੁਣ ਪਿੱਛੇ ਪਹਾੜਾਂ ਦੇ ਵਿੱਚ ਬਦਲ ਬੱਦਲ ਫਟਦੇ ਪਏ ਨੇ ਜਾਂ ਉੱਥੇ ਕੁਦਰਤੀ ਆਫਤ ਆ ਰਹੀ, ਤੇ ਉਹਦੇ ਕਰਕੇ ਸਤਲੁਜ ਦਰਿਆ ਦੇ ਵਿੱਚ ਜਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ, ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਗਿਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ। ਪਿਛਲੇ ਹੜ੍ਹਾਂ ਵੇਲੇ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਸੀ, ਕਹਿੰਦੇ ਵੀ ਜਿਹਦੀ ਕੁਕੜੀ ਵੀ ਰੁੜ ਗਈ ਉਹਨੂੰ ਵੀ ਮੁਆਵਜ਼ਾ ਦਿੱਤਾ ਜਾਊਗਾ, ਪਰ ਮੁਆਵਜ਼ਾ ਨਹੀਂ ਸੀ ਮਿਲਿਆ। ਇੱਥੇ ਪਿੰਡ ਵਾਸੀ ਵੀ ਮੌਜੂਦ ਨੇ। ਬਾਈ ਜੀ, ਜਦੋਂ ਪਿਛਲੀ ਵਾਰ ਹੜ੍ਹ ਆਏ ਸੀ, ਉਹਨਾਂ ਦਾ ਕੋਈ ਮੁਆਵਜ਼ਾ ਮਿਲਿਆ ਸੀ?
ਕੋਈ ਨਹੀਂ, ਆਪਾਂ ਨੂੰ ਤਾਂ ਕੋਈ ਮਿਲਿਆ ਨਹੀਂ ਜੀ, ਦੂਸਰਿਆਂ ਨੇ ਕਿਸੇ ਲਿਆ ਉਹ ਤਾਂ ਕਹਿ ਨਹੀਂ ਸਕਦੇ ਆਪਾਂ, ਆਪਾਂ ਨੂੰ ਕੋਈ ਨਹੀਂ ਮਿਲਿਆ।
ਅੱਛਾ, ਤੁਹਾਨੂੰ ਨਹੀਂ ਮਿਲਿਆ।
ਮੈਂ
ਅੱਛਾ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਜਿਹਦੇ ਕੁਕੜੀ ਰੁੜ ਗਈ ਉਹਦਾ ਵੀ ਮੁਆਵਜ਼ਾ ਦਿਆਂਗੇ।
ਉਹ ਕੀ ਪਤਾ ਕਿਹੜੀ ਕੁੱਕੜੀ ਦਾ ਦਿੰਦੇ ਨੇ ਵਾ ਮੱਝ, ਕੋਈ ਸਮਝ ਨਹੀਂ ਲੱਗਦੀ ਸਾਨੂੰ ਤਾਂ।
ਅੱਛਾ। ਅੱਛਾ।
ਤੇ ਆਪਾਂ ਨੂੰ ਤਾਂ ਕੋਈ ਨਹੀਂ ਮਿਲਿਆ, ਦੇ ਕੇ ਲੋਕਾਂ ਨੇ ਲਿਆ ਹੋਵੇ ਤਾਂ ਕਹਿ ਨਹੀਂ ਸਕਦੇ।
ਹੂੰ।
ਹਾਂ, ਨਹੀਂ ਤਾਂ ਅੱਗੇ ਤਾਂ ਪਹਿਲੀ ਸਰਕਾਰਾਂ ਦਾ ਸਾਰੀਆਂ ਮੁਆਵਜ਼ਾ ਦਿੰਦੇ ਰਹੇ, ਕੱਚੀ ਪੱਕੀ ਪੈਲੀ ਸਾਰਾ ਦੇ ਦਿੰਦੇ ਸੀ, ਜਿੰਨਾ ਕੁਝ ਬਣਦਾ ਸੀ ਕਿਸੇ।
ਠੀਕ ਹੈ। ਹੂੰ। ਅੱਛਾ, ਇਹਨਾਂ ਨਵੀਂ ਸਰਕਾਰ ਨੇ ਨਹੀਂ ਦਿੱਤਾ, ਬਦਲਾਅ ਵਾਲੀ ਸਰਕਾਰ ਨੇ?
ਨਾ ਨਾ, ਇਹਨਾਂ ਕੁਛ ਨਹੀਂ ਦਿੱਤਾ ਜੀ ਸਾਨੂੰ।
ਅੱਛਾ।
ਹਾਂ, ਹੋਰ ਬਾਕੀ ਤਾਂ ਠੀਕ ਹੈ।
ਹੂੰ।
ਅੱਗੇ ਡੀਸੀ ਸਾਹਿਬ ਆਏ ਸੀ ਤੇ ਮੈਡਮ ਤੇ ਆ ਮਿੱਟੀ ਪਾਉਣ ਲੱਗੇ, ਦੂਜੇ ਦਿਨ ਪਾਣੀ ਆ ਗਿਆ, ਸਾਰੀ ਰੁੜ ਗਈ ਮਿੱਟੀ ਵਿਚਾਰੀ।
ਇੱਥੇ ਭੈਣਾਂ ਵੀ ਖੜੀਆਂ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ, ਕੋਈ ਮੰਗ ਕਰਦੇ ਹੋ ਸਰਕਾਰ ਕੋਲੋਂ?
ਕਰੀਦਾ ਹੈ, ਕੋਈ ਨਹੀਂ ਸਾਡੀ ਸੁਣਦਾ।
ਅੱਛਾ।
ਇਵੇਂ ਆਪਾਂ ਫਾਲ ਇੱਥੇ ਜਿਹੜੇ ਫਾਲ ਬੀਜਾ ਵਾ ਉਹ ਵੀ ਲੁੜ ਗਏ, ਕੁਛ ਨਹੀਂ ਮਿਲਾ।
ਹੂੰ
ਅੱਗੇ ਪਾਣੀ ਆਇਆ ਤਾਂ ਵੀ ਹੁਣ ਵੀ ਕੁਛ ਨਹੀਂ ਸਾਨੂੰ ਦੇ ਰਹੇ ਸਰਕਾਰ।
ਹੂੰ ਅੱਛਾ।
ਮਾਲਕੀ ਪੈਲੀ ਕੋਈ ਸਾਨੂੰ ਨਹੀਂ ਮਿਲਦਾ।
ਮਾਲਕ ਇਹਨਾਂ ਦੀ ਪੈਲੀ ਜੀ ਆ ਸਾਰੀ ਰੁੜ ਗਈ ਆ,
ਅੱਛਾ, ਤੁਹਾਡੀ ਇੱਥੇ ਕੱਚੀ ਪੈਲੀ ਕਿ ਪੱਕੀ?
ਮਾਰੇ ਮਾਲਕੀ ਪੈਲੀ ਆ।
ਮਾਲਕੀ ਪੱਕੀ ਹੈ
ਅੱਛਾ, ਮਾਲਕੀ।
ਹਾਂ ਆ ਪੈਲੀ ਡੇਢ ਕਿੱਲਾ ਥੱਲੇ ਗਈ।
ਕਿੰਨੀ ਪੈਲੀ ਰੁੜ ਗਈ? ਅੱਛਾ।
ਨਾ ਪੁੱਤਰ ਕਰਨ ਵਾਲਾ ਤੇ
ਦੇਖੋ, ਭੈਣ ਜੀ ਦੀਆਂ ਅੱਖਾਂ ਵਿੱਚ ਹੰਝੂ ਨੇ। ਭੈਣ ਜੀ, ਰੋ ਨਾ, ਭਾਵੁਕ ਨਾ ਹੋਵੋ। ਡੇਢ ਕਿੱਲਾ ਪੈਲੀ ਉਹ ਵੀ ਰੁੜ ਗਈ। ਭੈਣ ਜੀ ਰੋ ਰਹੇ ਨੇ। ਸਰਕਾਰਾਂ ਨੂੰ ਚਾਹੀਦਾ ਹੈ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਾਂ ਇਹਨਾਂ ਦੀ ਸੁਣੀ ਜਾਵੇ, ਕਿਉਂਕਿ ਉਧਰ ਘਰ ਵੀ ਨੇ, ਟਰੈਕਟਰ ਵੀ ਖੜੇ ਨੇ, ਦੋ ਦੋ ਢਾਈ ਢਾਈ ਕਿੱਲੇ, ਸਵਾ ਸਵਾ ਕਿੱਲਾ ਜ਼ਮੀਨ ਆ ਜਿਨ੍ਹਾਂ ਦੀ ਰੁੜ ਗਈ, ਉਹਨਾਂ ਨੂੰ ਫਿਰ ਮੁਆਵਜ਼ਾ
ਸਾਰਾ ਹੈਗਾ।
ਅੱਛਾ। ਸਾਰਾ ਟਿੰਡੇ ਸਬਜ਼ੀ ਮਤਲਬ ਲਾਈ ਰੱਖੀ ਨੇ।
ਤੱਕ ਵੀ ਸਰਕਾਰਾਂ ਨਹੀਂ ਦਿੰਦੀਆਂ। ਠੀਕ ਹੈ।
ਲਾਈ ਰੱਖੀਦਾ ਨਾ, ਕੁਛ ਨਹੀਂ ਬਸ ਜੀ ਨਹੀਂ ਕਰਦਾ ਆਉਣ ਤੇ
ਕੁਛ ਨਹੀਂ ਬਚਿਆ। ਠੀਕ ਹੈ। ਹੂੰ
ਬਾਹਰ ਤੇ ਕੀ ਕਰੀਏ?
ਹੂੰ
ਮੈਂ ਆਪ ਬਾਹਰ ਰਹਿੰਦੀ, ਕੰਮ ਹੁੰਦਾ ਨਹੀਂ, ਦੋਵੇਂ ਕੁੜੀਆਂ ਨੇ, ਮੁੰਡਾ ਹੈਗਾ ਕੋਈ ਨੀ।
ਹੂੰ ਜੀ।
ਤੇ ਰੋਣਾ ਹੀ ਹੈ ਵੀਰ। ਹਾਂ, ਦੁਖੀ ਬੜੇ ਅਸੀਂ ਤੇ ਹੋਏ ਪਏ।
ਹੂੰ। ਦੇਖੋ, ਅੱਖਾਂ ਦੇ ਵਿੱਚ ਇਹ ਹੰਝੂ ਉਹ ਹੰਝੂ ਨੇ ਜਿਹੜਾ ਸਾਰਾ ਕੁਝ ਹੀ ਪਾਣੀ ਰੋੜ ਕੇ ਲੈ ਗਿਆ। ਤੁਸੀਂ ਇੱਧਰ ਦਿਖਾ ਦਿਓ, ਪਾਣੀ ਹਜੇ ਕਹਿੰਦੇ ਨੇ ਘਟਿਆ ਹੋਇਆ, ਪਰ ਮੈਨੂੰ ਤਾਂ ਘਟਿਆ ਲੱਗਦਾ ਨਹੀਂ, ਕਿਉਂਕਿ ਅੱਗਰਾਂ ਦਾ ਪਾਣੀ ਆ।
ਘਟਾ ਥੋੜਾ ਥੋੜਾ ਪਾਣੀ ਪੈ ਗਿਆ ਦੀਪੇ।
ਤੇ ਜਿਹੜੀ ਵਿਚਾਰੀ ਲੋਕਾਂ ਨੇ ਮਾੜੀ ਮੋਟੀ ਸਬਜ਼ੀ ਬੀਜੀ ਸੀ ਜਾਂ ਮਾੜਾ ਮੋਟਾ ਖਾਣ ਦਾ ਜੁਗਾੜ ਬਣਾਇਆ ਸੀ, ਉਹ ਵੀ ਰੁੜ ਗਿਆ। ਭੈਣ ਜੀ ਕਹਿੰਦੇ ਨੇ ਵੀ ਜਿਹੜਾ ਗਵਾਰਾ ਜਾਂ ਟਿੰਡੇ ਟੁੰਡੇ ਬੀਜੇ ਸੀ, ਸਾਰੇ ਰੋੜ ਕੇ ਲੈ ਗਿਆ ਪਾਣੀ। ਤੇ ਸਰਕਾਰਾਂ ਅੱਗੇ ਇਹਨਾਂ ਗਰੀਬ ਲੋਕਾਂ ਨੇ ਗੁਹਾਰਾਂ ਵੀ ਲਗਾਈਆਂ ਨੇ, ਇੱਥੇ ਪੁਲ ਬਣਾਇਆ ਜਾਵੇ ਜਾਂ ਇੱਥੇ ਆਪਦੇ ਜਿਹੜਾ ਸੰਦ ਸੰਦੇੜਾ ਉਹ ਕੱਢ ਕੇ ਲਿਆਉਣ ਲਈ ਕੋਈ ਜੁਗਾੜ ਕੀਤਾ ਜਾਵੇ, ਪਰ ਸਰਕਾਰਾਂ ਆਏ ਸਾਲ ਆਜ਼ਾਦੀ ਦਾ ਦਿਹਾੜਾ ਮਨਾ ਜਾਂਦੀਆਂ ਨੇ, ਜਸ਼ਨ ਮਨਾ ਜਾਂਦੀਆਂ ਨੇ, ਪਰ ਇਹ ਜਿਹੜੇ ਗਰੀਬ ਲੋਕ ਨੇ, ਜਿਹੜੇ ਤਾਰ ਦੇ ਕੋਲ ਜਾ ਕੇ ਆਪਣੀ ਖੇਤੀ ਕਰਦੇ ਜਾਂ ਤਾਰੋਂ ਪਾਰ ਜਾ ਕੇ ਕਰਦੇ ਨੇ ਖੇਤੀ, ਉਹਨਾਂ ਵਾਸਤੇ ਬਹੁਤ ਵੱਡੀ ਮੁਸ਼ਕਲ ਆ, ਕਿਉਂਕਿ ਆਏ ਸਾਲ ਹੀ ਕੁਦਰਤੀ ਆਫਤਾਂ ਦੀ ਮਾਰ ਕਰਕੇ ਹੜ੍ਹ ਆ ਜਾਂਦੇ ਨੇ ਤੇ ਹੜ੍ਹਾਂ ਦੇ ਨੁਕਸਾਨ ਦੀ ਪੂਰਤੀ ਨਹੀਂ ਕੀਤੀ ਜਾਂਦੀ। ਸਰਕਾਰਾਂ ਦੇ ਦਾਅਵੇ ਵੱਡੇ ਨੇ ਤੇ ਹਕੀਕਤ ਵਿੱਚ ਕੁਝ ਵੀ ਨਹੀਂ ਦਿੱਤਾ ਜਾਂਦਾ ਲੋਕਾਂ ਨੂੰ। ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ ਮੈਂ ਤੁਹਾਡਾ ਵੀਰ ਰਾਜ ਸਿੰਘ। ਇਹ ਸਤਲੁਜ ਦਰਿਆ ਦਾ ਪਾਣੀ ਵਹਿ ਰਿਹਾ। ਇਹ ਪਾਣੀ ਦਾ ਪੱਧਰ ਹਜੇ ਘਟਿਆ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀ। ਤੇ ਜਿਹੜੀਆਂ ਇੱਥੇ ਮਾੜੀਆਂ ਮੋਟੀਆਂ ਫਸਲਾਂ ਗਰੀਬਾਂ ਦੀਆਂ ਖੜੀਆਂ ਸੀ, ਉਹ ਸਾਰੀਆਂ ਰੋੜ ਕੇ ਲੈ ਗਿਆ, ਵਿੱਚ ਖੱਡੇ ਪਾ ਗਿਆ। ਹੁਣ ਉਹਨਾਂ ਦੇ ਖਾਣ ਪੀਣ ਦੀ ਵੀ ਕੋਈ ਉਮੀਦ ਨਹੀਂ।